ਬਹੁਤ ਹੀ ਸਤਿਕਾਰਯੋਗ ਉਹਨਾਂ ਸਾਰੇ ਪੱਤਰਕਾਰਾਂ ਪ੍ਰਿੰਟ মিডিਆ ਇਲੈਕਟ੍ਰੋ মিডিਆ ਸਾਰੇ ਪ੍ਰੈਸ ਫੋਟੋਗ੍ਰਾਫਰਾਂ ਸਾਰਿਆਂ ਨੂੰ ਮੈਜਿਨਾ ਦਾ ਔਰ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਟਾਈਮ ਸਾਡੇ ਕੋਲੋਂ ਕੱਢ ਕੇ ਆਏ ਅੱਜ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੈਸ ਪ੍ਰਧਾਨ ਅਮਰਜੀਤ ਸਿੰਘ ਜੀ ਕੈਂਤ ਸਾਡੇ ਵਿੱਚ ਆਏ ਨੇ ਉਹ ਵੀ ਸੀ ਮੋਰਚੇ ਦੇ ਐਸਸੀ ਮੋਰਚੇ ਦੇ ਪਰਮਜੀਤ ਸਿੰਘ ਕੈਂਤ ਪਰਮਜੀਤ ਸਿੰਘ ਕਹਿੰਦੇ ਐਸਸੀ ਮੋਰਚਾ ਦੇ ਜਿਹੜੇ ਬਾਈ ਪ੍ਰਾਈਡ ਦਾ ਪੰਜਾਬ ਦੇ ਸਾਡੇ ਵਿੱਚ ਆਏ ਨੇ ਅ ਅੱਜ ਦੇ ਮੁੱਦਿਆਂ ਤੇ ਜੋ ਪੰਜਾਬ ਦੇ ਵਿੱਚ ਮੁੱਦਾ ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸਮੋਧਨ ਕਰਾਂਗੇ ਮੈਂ ਬੇਨਤੀ ਕਰਾਂਗਾ ਕੈਂਤ ਸਾਹ ਨੂੰ ਕੋਈ ਆਪਣਾ ਜਿਹੜਾ ਸੱਸੀ ਕਾਂਜੀ ਸਾਡੇ ਦਰਮਿਆਨ ਸਾਡੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਜੀ ਸਿੰਗਲਾ ਐਕਸ ਮਿਨਿਸਟਰ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਪੀਸੀ ਮੋਰਸੀ ਦੇ ਪ੍ਰੈਜ਼ੀਡੈਂਟ ਅੱਜ ਜੋ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਪਿਛਲੇ ਦਿਨੀ ਨੈਸ਼ਨਲ ਲੈਵਲ ਤੇ ਵਾਪਰੀਆਂ ਜਾਂ ਸਟੇਟ ਲੈਵਲ ਤੇ ਵਾਪਰੀਆਂ ਉਹਨਾਂ ਦੇ ਵਿੱਚ ਪਹਿਲੀ ਜੋ ਘਟਨਾ ਸੀ ਕਿ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਇਹ ਗੱਲ ਜਿਤਾਉਂਦੇ ਨੇ ਕਿ ਅਸੀਂ ਅਨਸੂਚਿਤ ਜਾਤੀਆਂ ਦੇ بڑے ਹਤਾਇਸ਼ੀ ਆ لیکن ਉਹਨਾਂ ਦੇ ਜਿਹੜੇ ਅਸਲੀ ਕਿਰਦਾਰ ਹੈ ਅਸਲੀ ਜਿਹੜਾ ਚਿਹਰਾ ਹੈ ਉਹ ਸਮੇਂ-ਸਮੇਂ سر ਸਾਹਮਣੇ ਆਉਂਦਾ ਹੈ ਉਹ ਆਪਣੇ ਗਿਰੇਵਾਂ ਚ ਨਹੀਂ ਚੱਕਦੇ ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਜੋ ਖਡੂਰ ਸਾਹਿਬ ਤੋਂ ਵਿਧਾਇਕ ਨੇ ਮਨਜਿੰਦਰ ਸਿੰਘ ਜੀ ਲਾਲਪੁਰਾ ਉਹਨਾਂ ਨੇ ਲਗਭਗ 7-8 ਸਾਲ ਪਹਿਲਾਂ ਇੱਕ ਲੜਕੀ ਤੇ ਬੰਦਿਆਂ ਨਾਲ ਮਿਸਬੀਹੇਵ ਕੀਤਾ ਜਾਤੀ ਸੂਚਕ ਬੋਲਿਆ ਉਸ ਨੂੰ ਮਾਨਯੋਗ ਕੋਰਟ ਨੇ ਸਜ਼ਾ ਸੁناਈ ਲੇਕਿਨ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਇਹਨਾਂ ਨੇ ਉਸ ਵਿਧਾਇਕ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਨਾ ਤਾਂ ਉਹਨੂੰ ਸਸਪੈਂਡ ਕੀਤਾ ਤੇ ਨਾ ਹੀ ਉਹਨੂੰ ਪਾਰਟੀ ਚੋਂ ਕੱਢਿਆ ਜਦੋਂ ਇੱਕ ਪਾਸੇ ਕਹਿੰਦੇ ਨੇ ਕਿ ਵੀ ਅਸੀਂ ਅਨੁਸੂਚਿਤ ਜਾਤੀਆਂ ਦੇ ਹਤਾਸ਼ੀਆਂ ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਬੇਨਕਾਬ ਹੋ ਜਾਂਦਾ ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਸੱਤ ਰਾਜ ਸਭਾ ਦੀਆਂ ਸੀਟਾਂ ਨੇ ਤੁਹਾਡੇ ਧਿਆਨ ਚ ਹੋਊਗਾ ਕਿ ਜਦੋਂ ਵੀ ਅਕਾਲੀ ਭਾਜਪਾ ਦੀ ਸਰਕਾਰ ਬਣੀ ਇਹ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਅਨੁਸੂਚਿਤ ਜਾਤੀਆਂ ਦੀ ਇਸ ਸਮੇਂ ਲਗਭਗ 35% ਆਬਾਦੀ ਹੈ ਉਸ 35% ਆਬਾਦੀ ਦੇ ਵਿੱਚੋਂ ਅਨੁਸੂਚਿਤ ਜਾਤੀਆਂ ਦਾ ਕੋਈ ਵੀ ਨੁਮਾਇੰਦਾ ਰਾਜ ਸਭਾ ਨਹੀਂ ਭੇਜਿਆ ਇਹ ਅਰਵਿੰਦ ਕੇਜਰੀਵਾਲਦਾ ਜਿਹੜਾ ਅਸਲ ਅਨੁਸੂਚਿਤ ਜਾਤੀਆਂ ਪ੍ਰਤੀ헤ਜ ਹੈ ਉਹ ਸਾਹਮਣੇ ਆ ਜਾਂਦਾ ਹੈ ਔਰ ਜਦੋਂ ਅਸੀਂ ਕੁਕੇ ਮੁੱਦੇ ਮੈਂ ਜ਼ਿਆਦਾ ਲੰਮੀ ਨਹੀਂ ਗੱਲ ਕਰਨਾ ਚਾਹੁੰਦਾ ਕਿ ਸ਼ਾਰਟ ਵਿੱਚ ਕਿ ਜਦੋਂ ਇਹ ਸਾਰੀਆਂ ਮੁੱਦਿਆਂ ਤੋਂ ਆਪਣਾ ਧਿਆਨ ਹਟਾ ਕੇ ਜਿਹੜਾ ਇਸ ਸਮੇਂ ਦੇ ਹਾਲਾਤ ਬਣੇ ਨੇ ਪਿਛਲੇ ਦਿਨੀ ਚੀਫ ਜਸਟਿਸ ਗੁਬਈ ਸਾਹਿਬ ਦੇ ਉੱਤੇ ਜੁੱਤਾ ਸੁੱਟਣ ਦੀ ਜਿਹੜੀ ਨਿੰਦਨੀ ਹੈ ਹਰਕਤ ਕੀਤੀ ਹੈ ਭਾਤੀ ਜਨਤਾ ਪਾਰਟੀ ਨੇ ਉਸ ਦਿਨ ਕੇਦੀ ਕੀਤੀ ਹੈ ਦੂਜੀ ਜੋ ਘਟਨਾ ਹੈ ਹਰਿਆਣਾ ਦੇ ਵਿੱਚ ਬਾਈ ਪੂਰਨ ਸਿੰਘ ਜੋ ADGP ਨੇ ਉਹਨਾਂ ਨੇ ਸੁਸਾਈਡ ਕੀਤਾ ਉਹਨਾਂ ਨੇ ਕਿਹਾ ਕਿ ਸਾਨੂੰ ਜਾਤੀ ਦੇ ਆਧਾਰ ਤੇ ਜਿਹੜਾ ਵਿਤਕਰਾ ਕੀਤਾ ਗਿਆ ਮੇਰੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਤਾਂ ਉਹਨੂੰ ਆਪਣੀ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ ਸਾਡੀ ਪਾਰਟੀ ਅਸੀਂ ਅਨੁਸੂਚਿਤ ਜਾਤੀ ਮੋਰਚਾ ਜਾਂ ਭਾਰਤੀ ਜਨਤਾ ਪਾਰਟੀ ਕਹਿੰਦੇ ਕਿ ਜਿਹੜੇ ਅਧਿਕਾਰੀ ਉਸ ਵਿੱਚ ਸ਼ਾਮਲ ਨੇ ਉਹਨਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਣਾ ਚਾਹੀਦਾ ਅਸੀਂ ਇਹ ਚਾਹੁੰਦੇ ਹਾਂ ਔਰ ਦੂਸਰੇ ਪਾਸੇ ਕੀ ਹੈ ਕਿ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਪਾਰਟੀ ਹੈ ਜਿਹੜੇ ਸੰਵੇਦਨਸ਼ੀਲ ਮੁੱਦੇ ਨੇ ਸਮਾਜਿਕ ਮੁੱਦੇ ਨੇ ਉਹਨਾਂ ਦੇ ਉੱਤੇ ਰਾਜਨੀਤੀ ਕਰ ਰਹੀ ਹੈ ਉਹਨਾਂ ਮੁੱਦਿਆਂ ਦੀ ਆੜ ਵਿੱਚ ਆਪਣੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਤੋਂਨ ਮੈਂ ਦੋ ਮੁੱਦਿਆਂ ਦਾ ਜ਼ਿਕਰ ਕੀਤਾ ਵਿਧਾਇਕ ਲਾਲਪੁਰਾ ਦੇ ਖਿਲਾਫ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਰਾਜ ਸਭਾ ਦੇ ਵਿੱਚ ਕੋਈ ਅਨੁਸੂਚਿਤ ਜਾਤੀ ਦਾ ਨੁਮਾਇੰਦਾ ਨਹੀਂ ਭੇਜਿਆ ਉਲਟੇ ਕਿ ਜਿਹੜੇ ਸਮਾਜਿਕ ਮੁੱਦੇ ਨੇ ਜੋ ਵਿਵਸਥਾ ਦੇ ਵਿੱਚ ਸ਼ਿਕਾਰ ਹੋ ਜਾਂਦੇ ਨੇ ਉਹਨਾਂ ਦੇ ਵਿੱਚ ਜਿਹੜੀ ਸਾਡਾ ਇਸ ਦੇਸ਼ ਦਾ ਜਿਹੜਾ ਤਾਣਾ ਬਾਣਾ ਹੈ ਸਮਾਜਿਕ ਤਾਣਾ ਬਾਣਾ ਕਿਤੇ ਨਾ ਕਿਤੇ ਸਮੇਂ-ਸਮੇਂ سر ਘਟਨਾਵਾਂ ਜਿਹੜੀਆਂ ਉਹ ਵਾਪਰਦੀਆਂ ਨੇ ਇਹ ਉਹਨਾਂ ਦੀ ਆੜ ਵਿੱਚ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ ਅਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਇਸ ਰਵਈਏ ਦੀ ਨਿੰਦਾ ਕਰਦੇ ਹਾਂ ਕਿ ਸਮਾਜਿਕ ਮੁੱਦਿਆਂ ਦੀ ਆੜ ਵਿੱਚ ਆਪਣੀਆਂ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਔਰ ਜੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਕਹਿੰਦੇ ਨੇ ਕਿ ਅਸੀਂ ਬੜੇ ਸਪਸ਼ਟ ਹਾਂ ਸਿੱਧੇ ਹਾਂ ਤਾਂ ਉਹਨਾਂ ਨੇ ਵਿਧਾਇਕ ਨੂੰ ਆਪਣੇ ਜਿਹੜੇ ਜੇਲ੍ਹ ਦੇ ਵਿੱਚ ਨੇ ਇਸ ਸਮੇਂ ਵਿਧਾਇਕ ਔਰ ਉਹਨਾਂ ਨੂੰ ਜਿਹੜੀਆਂ ਸੁੱਖ-ਸੁविधाਆਂ ਦਿੱਤੀਆਂ ਜਾ ਰਹੀਆਂ ਨੇ ਉਹ ਤੁਸੀਂ ਭੱਲੀ ਪਤਨ ਜਾਣੋ। ਔਰ ਉਹਨਾਂ ਨੂੰ ਸਸਪੈਂਡ ਕਰਨਾ ਪਾਰਟੀ ਚੋਂ ਕੱਢਣਾ ਨਾ ਤਾਂ ਜੋ ਸਟੇਟ ਦੇ ਸਾਡੇ ਇੱਥੇ ਪ੍ਰੈਜ਼ੀਡੈਂਟ ਐ ਅਮਨ अरोड़ा ਆਮ ਆਦਮੀ ਪਾਰਟੀ ਦਾ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਇਆ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਨੇ ਉਹਨਾਂ ਦਾ ਨਹੀਂ ਕੋਈ ਸਟੇਟਮੈਂਟ ਆਇਆ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਮਨਿਸਟਰ ਨੇ ਸੈਕੰਡ ਹੈ ਉਹਨਾਂ ਦੀ ਪੋਜੀਸ਼ਨ ਹੈ ਹਰਪਾਲ ਸਿੰਘ ਜੀ ਚੀਮਾ ਜੋ ਐਕਸਾਈਜੈਂਟ ਟੈਕਸੇਸ਼ਨ ਵੀ ਉਹਨਾਂ ਕੋਲ ਹੈ ਤੇ ਫਾਈਨਾਂਸ ਵੀ ਉਹਨਾਂ ਕੋਲ ਹੈ ਉਹਨਾਂ ਨੇ ਇਨਾਂ ਦੇ ਉੱਤੇ ਚੁੱਪ ਹੈ ਜਿਹੜੀ ਉਹ ਧਾਰ ਰੱਖੀ ਐ ਜਦੋਂ ਤਾਂ ਉਹਨਾਂ ਦੀ ਪਾਰਟੀ ਵੱਲੋਂ ਅਨੁਸੂਚਿਤ ਜਾਤੀਆਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਉਦੋਂ ਤਾਂ ਉਹ ਚੁੱਪ ਧਾਰ ਲੈਂਦੇ ਨੇ ਅਦਰਵਾਈਜ਼ ਮੀਡੀਆ ਦੇ ਸਾਹਮਣੇ ਫਿਰ ਉਹ ਆਪਣੀ ਗੱਲ ਕਹਿਣ ਤੋਂ ਬੇਵਾਕੀ ਨਾਲ ਇਹ ਬੇਵਾਕੀ ਨਹੀਂ ਕਹਿ ਸਕਦੇ ਬੇਸ਼ਰਮੀ ਨਾਲ ਕੰਮ ਕਰ ਗੱਲ ਕਰਦੇ ਨੇ ਕਿ ਪਿਛਲੇ ਅਬ ਤੁਹਾਡੇ ਕੋਲ ਹਲੇ 15 ਦਿਨ ਨਹੀਂ ਹੋਏ ਜਦੋਂ ਲਾਲਪੁਰਾ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਕੜੂਰ ਸਭ ਤੋਂ ਵਿਧਾਇਕ ਨਹੀਂ ਇਹ ਰਾਜ ਸਭਾ ਦੀ ਜਿਹੜੀ ਚੋਣ ਹੈ ਉਹ 24 ਅਕਤੂਬਰ ਨੂੰ ਹੋਣੀ ਹੈ ਨੋਮੀਨੇਸ਼ਨ ਚੱਲ ਰਹੀ ਹੈ ਔਰ ਇਸ 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਚਿਹਰਾ ਉਹ ਮੋਰ ਹ ਸਾਹਮਣੇ ਹੈ ਤੁਹਾਡੇ ਅਸੀਂ ਭਾਰਤੀ ਜਨਤਾ ਪਾਰਟੀ ਜਿਹੜੀਆਂ ਦੋ ਘਟਨਾਵਾਂ ਨੇ ਚਾਹੇ ਗਵਈ ਸਾਹਿਬ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਜਾਂ ਜਿਹਨਾਂ ਐਡੀਜੀਪੀ ਨੇ ਆਤਮ ਹੱਤਿਆ ਕਰ ਲਈ vai puran singh ji ਅਸੀਂ ਉਹਨਾਂ ਘਟਨਾ ਪ੍ਰਤੀ ਸੰਵੇਦਨਸ਼ੀਲਾਂ ਔਰ ਅਸੀਂ ਚਾਹੁੰਨੇ ਕਿ ਜਿਹਨਾਂ ਦੇ ਕਾਰਨੇ ਹੋਇਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਜਿਹੜੀਆਂ ਅਜਿਹੀਆਂ ਘਟਨਾਵਾਂ ਨੇ ਪਾਰਟੀ ਜਿਹੜੀ ਆ ਉਹਦੀ ਨਿਖੇਧੀ ਕਰਦੀ ਹੈ ਇਹ ਗਲਤ ਨੇ ਇਸ ਸਮਾਜ ਦੇ ਲਈ ਇਹ ਚੰਗੀਆਂ ਨਹੀਂ ਜਿਸ ਸਮਾਜ ਦੇ ਵਿੱਚ ਅਸੀਂ ਅੱਜ ਵਿਚਰ ਰਹੇ ਹਾਂ ਉਸ ਸਮਾਜ ਦੇ ਵਿੱਚ ਇਹ ਜਿਹੜੀਆਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਇਹ ਸ਼ਰਮਸ਼ਾਰ ਕਰਨ ਵਾਲੀਆਂ ਨੇ ਔਰ ਇਨਸਾਨੀਅਤ ਦੇ ਨਾਮ ਤੇ ਕਲੰਕ ਨੇ ਇਹ ਜਿਹੜਾ ਤੁਹਾਡੇ ਦਰਮਿਆਨ ਮੈਂ ਆਪਣੇ ਵਿਚਾਰ ਰੱਖੇ ਨੇ ਤੁਸੀਂ ਇਹਦੇ ਪ੍ਰਤੀ ਕੋਈ ਗੱਲ ਕਰਨਾ ਚਾਹੁੰਦੇ ਆ ਕੋਈ ਤੁਹਾਡਾ ਕੁਐਸਚਨ ਹੈ ਰੈਸਰੂਟ ਹੈਗਾ ਇੰਗਲਿਸ਼ ਦਾ ਇੰਗਲਿਸ਼ ਲੈ ਲਓ ਹਿੰਦੀ ਵਾਲੇ ਹਿੰਦੀ ਦਾ ਲੈ ਲਓ ਤੇ ਪੰਜਾਬੀ ਵਾਲਾ ਪੰਜਾਬੀ ਦਾ ਲੈ ਲਓ ਅਸੀਂ ਆਪਣੀ ਜਿਹੜੀ ਗੱਲ ਦੱਸੀ ਹੈ ਉਹ ਬ੍ਰੀਫ ਵਿੱਚ ਦਿੱਤੀ ਹੈ ਕਿ ਡਿਟੇਲ ਚ ਜਾਣ ਦੀ ਬਜਾਏ ਮੁੱਦੇ ਨੇ ਜਿਹੜੇ ਉਹਨਾਂ ਮੁੱਦਿਆਂ ਤੇ ਅਸੀਂ ਗੱਲ ਕਰ ਰਹੇ ਹਾਂ ਔਰ ਪੰਜਾਬ ਦਾ ਜਿਹੜਾ ਮਾਹੌਲ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਜਿਹੜੀ ਆ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਾਫ ਵਿਸਥੇ ਰਾਜਨੀਤੀ ਤੁਸੀਂ ਕਹਿ ਰਹੇ ਹੋ ਬਹੁਤ ਜ਼ੋਰ ਦੀ ਹੈ। ਤੁਸੀਂ ਜਿਵੇਂ ਸਟੇਟ ਗਵਰਨਮੈਂਟ ਦੇ ਕਹਿ ਰਹੇ ਹੋ ਵੀ ਉਹ ਰਾਜਨੀਤੀ ਕਰ ਰਿਹਾ ਇਸ ਮੁੱਦਿਆਂ ਨੂੰ ਲੈ ਕੇ ਇਹ ਤਾਂ ਉਹ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਤੁਸੀਂ ਉਹਨਾਂ ਤੇ ਆ ਰਹੇ ਹੈਗੇ ਉਦੇਸ਼ ਆਜ਼ਾਦ ਨੂੰ तकरीबन 78 ਸਾਲ ਹੋ ਗਏ ਨੇ ਪਰ ਦਲਿਤ ਭਾਈਚਾਰੇ ਨਾਲ ਹਜੇ ਵੀ ਜਿਹੜਾ ਅਤਿਆਚਾਰ ਰੁਕਦਾ ਨਾਮ ਨਹੀਂ ਲੈ ਰਿਹਾ ਕਿਵੇਂ ਦੇਖੋ ਜੋ ਕੁਛ ਹੋ ਰਿਹਾ ਉਹ ਮੰਦਪ ਹੈ ਇਹ ਦੇਸ਼ ਦੀ ਜਿਹੜੀ ਵਿਵਸਥਾ ਪਹਿਲਾਂ ਬਣੀ ਪਈ ਹੈ ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਹੈ ਸੰਵਿਧਾਨ ਬਣਿਆ ਸੰਵਿਧਾਨ ਦੇ ਤਪਾ ਹਰ ਇੱਕ ਨੂੰ ਸੁੱਖ ਸੁਵਿਧਾ ਹਮ ਦਿੱਤੀਆਂ ਸਮਾਜ ਵਿੱਚ ਕੁਝ ਐਸੇ ਅੰਸਰ ਹੁੰਦੇ ਨੇ ਜਿਹਦੇ ਕਾਰਨ ਸਮਾਜ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਜਾਂਦਾ ਹੈ ਪਾਰਟੀ ਇਸ ਦਿਨ ਖੇਤੀ ਕਰ ਰਹੀ ਹੈ ਅਸੀਂ ਤੁਹਾਡੇ ਸਾਹਮਣੇ ਬੈਠੇ ਕਿ ਪਾਰਟੀ ਦਾ ਆਦੇਸ਼ ਹੈ ਪਾਰਟੀ ਦੇ ਆਦੇਸ਼ ਤੇ ਅਸੀਂ ਕੇਂਦਰ ਦੇ ਵਿੱਚ ਵੀ ਸਾਡੀ ਸਰਕਾਰ ਹੈ ਤੇ ਹਰਿਆਣਾ ਵਿੱਚ ਵੀ ਸਾਡੀ ਸਰਕਾਰ ਹੈ ਅਸੀਂ ਹਰਿਆਣਾ ਸਰਕਾਰ ਨੂੰ ਕਿਹਾ ਕਿ ਇਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਨੇ ਅਜਿਹੀ ਜਿਹੜੀ ਜਿਨ੍ਹਾਂ ਦੇ ਕਾਰਨ ਉਸ ਹੋਣ ਹਰ ਇਮਾਨਦਾਰ ਜਿਹੜੇ ਅਫੀਸਰ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹਦੀ ਕਰਨ ਦੇ ਲਈ ਮਜਬੂਰ ਹੋਣਾ ਪਿਆ ਉਹ ਗਲਤ ਹੈ ਉਹਨੇ ਪਰਿਵਾਰ ਨੇ ਹੰਟਮਸਕਾਰ ਨਹੀਂ ਕੀਤੀ ਤੁਹਾਡੇ ਕਾਜੀ ਅਗਵਾ ਲਈ ਕਿਤੇ ਕਰਨ ਦੇ ਦੇਖੋ ਜਿਹੜਾ ਇਸ ਘਟਨਾ ਦੇ ਵਿੱਚ ਜੋ ਰੋਦਕ ਦੇ ਐਸਪੀਸੀ ਉੱਥੇ ਆਪਣੇ ਵੀ ਐਸਐਸਪੀ ਦੀ ਪੋਸਟ ਉੱਥੇ ਐਸਪੀ ਦੀ ਪੋਸਟ ਹੈ ਉਸ ਨੂੰ ਉਹਨਾਂ ਨੇ ਉੱਥੋਂ ਲਾਂਬੇ ਕਰ ਦਿੱਤਾ ਹਟਾ ਦਿੱਤਾ ਔਰ ਇਹਦੇ ਵਿੱਚ نیشنل ਸ਼ੈਡੂਲ ਕਾਸ ਕਮਿਸ਼ਨ ਹੈ ਉਸਨੇ ਵੀ ਸੰਗਿਆਨ ਲਿਆ ਕਿਉਂਕਿ ਜਿਹੜੀ ਚੰਡੀਗੜ੍ਹ ਹੈ ਉਹ ਯੂਟੀ ਹੈ ਹਰਿਆਣਾ ਸਟੇਟ ਬੱਕਰੀ ਹੈ ਜੋ ਅਫੀਸਰ ਜਿਹੜੀ ਜੌਬ ਕਰਦੇ ਸੀ ਉਹ ਹਰਿਆਣਾ ਸਟੇਟ 'ਚ ਕਰਦੇ ਸੀ ਜਿਹੜੀ ਆਤਮ ਹੱਤਿਆ ਖੁਦਕੁਸ਼ੀ ਕੀਤੀ ਹੈ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਹੈ ਤੇ ਅਸੀਂ ਹਰਿਆਣਾ ਗਵਰਨਮੈਂਟ ਨੂੰ ਸਾਡੇ ਜਿਹੜੇ ਪ੍ਰਸ਼ਨ ਉਹ ਟਰਮਾਂ ਬੜਾ ਸਪਸ਼ਟ ਲਿਖਿਆ ਹੈ ਦੇ ਵਿੱਚ ਕੋਈ ਗਲਤ ਨਹੀਂ ਤੁਸੀਂ ਲੈ ਲਿਓ ਮੈਂ ਤੁਹਾਨੂੰ ਮੇਲ ਵੀ ਕਰ ਦਵਾਂਗਾ ਕਿ ਉਹਨਾਂ ਨੂੰ برخਾਸ ਕੀਤਾ ਜਾਣਾ ਚਾਹੀਦਾ ਜਿਹੜੇ ਇਸ ਦੇ ਵਿੱਚ ਦੋਸ਼ੀ ਨੇ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ ਜੋ ਪ੍ਰिवेंशन ਆਫ ਐਕਟਰੋਸਿਟੀ ਐਕਟ ਵੀ ਲਾਇਆ ਗਿਆ ਤੁਹਾਨੂੰ ਯਾਦ ਹੋਵੇਗਾ ਜੋ ਮਨਜਿੰਦਰ ਸਿੰਘ ਜੀ ਲਾਲਪੁਰਾ ਵਿਧਾਇਕ ਨੇ ਖਡੂਰ ਸਾਹਿਬ ਤੋਂ ਅਗਰ ਉਹਨਾਂ ਨੂੰ ਸਜ਼ਾ ਹੋਈ ਹੈ ਤਾਂ ਪ੍ਰिवेंशन ਆਫ ਐਕਟਰੋਸਿਟੀ ਐਕਟ ਦੇ ਤਹਿਤ 4 ਸਾਲ ਦੀ ਸਜ਼ਾ ਹੋਈ ਹੈ ਸਾਡਾ ਬਾਈਟ ਦਾ ਕਹਿਣਾ ਕਿ ਜਿਹੜਾ ਤੇਰਾ ਬੰਦੇ ਨਾਮ ਜੱਦ ਨਹੀਂ ਇਹਨਾਂ ਵਿੱਚ ਕਈ ਨਾਮ ਇਹਨਾਂ ਨੇ ਘੱਟ ਤੇ ਯਾਨੀ ਕਿ ਮੌਜੂਦ ਨਹੀਂ ਹੈ ਕਹਿੰਦੇ ਇੱਕ ਜਿਹੜਾ ਪੋਸਟਮਾਰਟ ਵਾਸਤੇ ਭੇਜਿਆ ਕਹਿੰਦੇ ਪਰਿਵਾਰ ਦੀ ਸਹਿਮਤੀ ਦਿੱਤੀ ਨਹੀਂ ਸਭ ਦਾ ਪਤਾ ਨਹੀਂ ਕਿ ਕਿੱਥੇ ਭੇਜਿਆ ਪੋਸਟਮਾਰਟ ਪਹਿਲੀ ਗੱਲ ਤਾਂ ਇਸ ਜਿਹੜੀ ਘਟਨਾ ਹੈ ਉਹਦੇ ਵਿੱਚ 13 ਅਫੀਸਰ ਨੇ ਇਨਕਲੂਡਿੰਗ ਡੀਜੀਪੀ ਉਹ ਐਫਆਈਆਰ ਦੇ ਵਿੱਚ 13 ਹੀ ਨੇ ਉਹ ਲਾਸਟ ਵਿੱਚ ਜੋ ਦੋ ਲਾਈਨਾਂ ਨੇ ਇੱਕ ਤਾਂ ਡੀਜੀਪੀ ਨੇ ਜੋ ਹਰਿਆਣਾ ਦੇ ਨੇ ਦੂਜੀ ਜਿਹੜੀ ਐਸਪੀ ਰੋहतक ਸੀ ਏ ਉਹਨਾਂ ਦੇ ਉੱਤੇ ਸਾਰਾ ਹੈ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ ਔਰ ਸਜ਼ਾ ਸਭ ਨੂੰ ਮਿਲੇਗੀ ਜਿਹੜੇ ਵੀ ਦੇ ਵਿੱਚ ਦੋਸ਼ੀ ਨੇ ਇਹਦਾ ਦੋਨੇ ਨਾਮ ਆ ਗਏ ਆ ਪਰ ਜਿਹੜਾ ਅਪੀਲ ਨੇ ਜੀਹਿਆ ਕੋ ਕਰ ਕਿ ਇੱਥੇ ਤੇ ਦੂਤਾ ਨਹੀਂ ਹੈ ਕੋਈ ਤਾਂ ਨਹੀਂ ਹੈ ਹਾਂ ਉਹਦੇ ਬਾਰੇ ਕਿਸੇ ਕਿਸਮ ਦਾ ਕੋਈ ਪੁਟੀਗਾਨਾ ਜਾਂ ਹੋਰ ਕੋਈ ਪ੍ਰਤੀਕਰਮ ਨਹੀਂ ਆਇਆ ਜਗ੍ਹਾ ਤੋਂ ਹੀ ਉਹਦਾ ਉਹਨੇ ਤੁਸੀਂ ਮੈਂ ਦੇਖੋ ਜੇ ਜੀ ਉਹ ਘਟਨਾ ਹੋਈ ਹੈ ਤਾਂ ਕੌਣ ਸੀ ਉਹਨਾਂ ਆਖੀ ਜਨਵਾਦ ਦੇ ਮਾਨੇ ਦਿੱਲੀ ਹਾਈ ਕੋਰਟ ਦੇ ਵਿੱਚ ਆਪਣੇ ਪ੍ਰੈਕਟਿਸ ਕਰਦੇ ਨੇ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਬਾਰ ਕਾਉਂਸਲ ਨੇ ਉਹਨਾਂ ਦਾ ਜਿਹੜਾ ਲੈਸਨਸ ਹੈ ਉਹ ਕੈਂਸਲ ਕਰ ਦਿੱਤਾ। ਔਰ ਜੋ ਵਕੀਲ ਨੇ ਉਹਦਾ ਨਾਮ ਮਿਸਟਰ ਕੁਸ਼ੋਰ ਹੈ ਉਸਨੇ ਅਜੀਬ ਇਹ ਗੱਲ ਕੀਤੀ ਹੈ ਇਹ ਸੰਵਿਧਾਨ ਦੇ ਉੱਤੇ ਉਹਨੇ ਇੱਕ ਤਰੀਕੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਸਾਡਾ ਮੰਨਣਾ ਹੈ। ਉਹ ਗਲਤ ਹੈ ਇਹ ਨਹੀਂ ਹੋਣਾ ਚਾਹੀਦਾ। ਕੈਨਸਰ ਬਾਰੇ ਗੱਲ ਕਰੀਏ ਲਗਾਤਾਰ ਅਨਿਲ ਮਿਸ਼ਰਾ ਦਾ ਵੀ ਬਿਆਨ ਆਇਆ ਇਸਦੇ ਵੀ ਸੰਵਿਧਾਨ ਵੀਰ ਗਵਈ ਨੇ ਲਿਖਿਆ 바ਵਾ ਸਾਹਿਬ ਡਾਕਟਰ ਟੀਮ ਇੰਕੋਰਪੋਰੇਟ ਕਰਦੇ ਨੇ ਇਸ ਤਰ੍ਹਾਂ ਦੀ ਜਿਹੜੀ ਬਿਆਨਵਾਦੀ ਆ ਰਹੀ ਹੈਗੀ ਹੈ ਵੀ ਅੰਗਰੇਜ਼ਾਂ ਦੇ ਅਮੇਡਰ ਸਾਹਿਬ ਦਿੱਤੂ ਸੀ ਕਹੇ ਕਿਵੇਂ ਦੇਖ ਰਹੇ ਹੋ ਨਹੀਂ ਦੇਖੋ ਜਿਹੜੇ ਮਿਸਟਰ ਜੀ ਨੇ ਗੱਲ ਕੀਤੀ ਮੂਰਖ ਬੰਦੇ ਦੇ ਉੱਤੇ ਕੀ ਕਮੈਂਟਸ ਲੈਣਾ ਹੈ ਕਿ ਜਿਹੜੇ ਆਪ ਕੁਦਰ ਆਪਣਾ ਨਾਮ ਚਿੰਕਾਉਣ ਲਈ ਕੁਝ ਸਵਾਰਥ ਲਈ ਇਹ ਜਿਹੀਆਂ ਹਰਕਤਾਂ ਕਰਦੇ ਨੇ ਉਹਨਾਂ ਗੱਲਾਂ ਨੂੰ ਮੇਰੇ ਖਿਆਲ ਚ ਤੂਲ ਨਹੀਂ ਦੇਣਾ ਚਾਹੀਦਾ ਸਵਾਗਤ ਸਵਾਗਤ